करण ਜਲ ਰਸਾ ਦਾ ਬੰਦ ਹੋਣਾ ਵਾਲੀ ਸਰਕਾਰ ਸੂਰਜ ਕਿਰਨਾਂ ਤੇ ਸੰਪੂਰਨ ਕੀ ਆਰਾ ਬੱਡੀ ਸ਼ਹਾਦਤ ਹੈ ਛੋਟੇ ਸਹਿਜਾਦਿਆਂ ਦੀ। ਅਤੇ ਅੱਜ ਉਹਨਾਂ ਨੂੰ ਨਤਮਸਤਕ ਹੋਣ ਵਾਸਤੇ ਹਮੇਸ਼ਾ ਦੀ ਤਰ੍ਹਾਂ ਕਾਂਗਰਸ ਪਾਰਟੀ ਦੇ ਸਾਰੇ ਅਸੀਂ ਸਾਥੀ ਅਸ਼ੀਰਵਾਦ ਲੈਣ ਵਾਸਤੇ ਆਏ ਹਾਂ। ਜੋ ਜ਼ਬਰਤ ਤੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਸਾਡੇ ਸਹਿਜਾਦਿਆਂ ਨੇ, ਸਾਡੇ ਗੁਰੂਆਂ ਨੇ ਉਹ ਸਾਨੂੰ ਸਾਰਿਆਂ ਨੂੰ ਕੌਮ ਨੂੰ ਪ੍ਰੇਰਨਾ ਦਿੱਤੀ। ਕਉ ਇੱਥੇ ਆ ਕੇ ਮੈਨੂੰ ਲੱਗਦਾ ਕਿ ਹਰ ਪੰਜਾਬੀ ਦਾ ਹਰ ਸਿੱਖ ਦਾ ਮੀਆਂ ਦਾ ਬੇਸ਼ਕੋ ਕਿਸੇ ਵੀ ਪੂਨੀ ਤੋਂ ਜਿਹੜਾ ਵਿਅਕਤੀ ਇੱਥੇ ਆਉਂਦਾ ਹੈ ਉਹ ਅਸ਼ੀਰਵਾਦ ਪ੍ਰਾਪਤ ਹੁੰਦਾ ਹੈ ਤੇ ਉਹ ਨੂੰ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਸੱਚੀ ਬਾਸ਼ਾ ਹਿੰਮਤ ਪਾਉਂਦਾ ਹੈ। ਤੋਂ ਅੱਜ ਜੇ ਅਸੀਂ ਸਾਰੇ ਇਸ ਪਵਿੱਤਰ ਦਿਹਾੜੇ ਤੇ ਸਾਰੇ ਜਾਨੀ ਇਕੱਠੇ ਹੋ ਕੇ ਨਮਸਤਕ ਕਰਦੇ ਹਾਂ। ਕ੍ਰਿਪਾ ਕਰੀ ਪੰਜਾਬ ਦੇ ਦੇਸ਼ ਦੇ ਪੰਜਾਬੀਆਂ ਦੇ ਤੇ ਕੌਮ ਦੇ ਆਦੀ ਕਿਰਪਾ ਮੇਸ਼ੂ ਬਣਾਏ ਪੰਜਾਬ ਦੇ ਵਿੱਚ ਨਗਰ ਕੌਂਸਲ ਦੀ ਚੋਣਾਂ ਹੋਈਆਂ ਕੱਛਾ ਦੇ ਅਸਰ ਬਾਕੀ ਜੋ ਨਗਰ ਕੌਂਸਲ ਚ ਹੋਇਆ ਪਰ ਅੱਜ ਦਾ ਬਹੁਤ ਮਹਾਨ ਤੇ ਕੁਵਿੱਸਤਰ ਦਿਹਾੜਾ ਹੈ ਅੱਜ ਦਾ ਦਿਹਾੜਾ ਹੀ ਸਾਨੂੰ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੰਦਾ ਹੈ ਔਰ ਅਸੀਂ ਸਾਰੇ ਜਿੱਥੇ-ਜਿੱਥੇ ਅਸਲ ਗੁਰੂ ਦਾ ਸਿੱਖੀ ਹੋਇਆ ਅਸਲ ਗੁਰੂ ਦੇ ਜਿਹੜਾ ਸਜਦਾ ਕਰਨ ਹੁੰਦਾ ਉਹ ਉਹ ਹਰ ਵਿਅਕਤੀ ਦਾ ਫਰਜ ਬਣਦਾ ਕਿ ਜਿੱਥੇ-ਜਿੱਥੇ ਜ਼ਬਰ ਤੇ ਜ਼ੁਲਮ ਹੋਵੇ ਉੱਥੇ-ਉੱਥੇ ਬੇਸ਼ੱਕ ਅਸੀਂ ਕਾਂਗਰਸੀਆਂ ਬੇਸ਼ੱਕ ਹੋਰ ਗੇਟੀਆਂ ਗੁਰੂ ਦੇ ਸਿੱਖ ਦਾ ਫਰਜ ਬਣਦਾ ਡਟ ਕੇ ਉਹਨਾਂ ਦਾ ਦਮ ਕਾਬੂ ਕਰੇ ਅਤੇ ਜਿੱਥੇ-ਜਿੱਥੇ ਜ਼ਬਰ ਤੇ ਜ਼ੁਲਮ ਹੋਵੇ ਅਸੀਂ ਕਿੰਦਾ ਆਪ ਦੀ ਫਰਜ਼ ਹੈ